ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਘਿਓ। ਇੱਥੇ ਮੈਂ ਮਲਾਈ ਲਈ ਸੀ, ਪੰਦਰਾਂ ਦਿਨਾਂ ਦੀ ਮੇਰੇ ਕੋਲ ਮਲਾਈ ਸੀ ਤੇ ਮਲਾਈ ਆਪਾਂ ਦੁੱਧ ਤੋਂ ਲਾਹ ਕੇ ਫਰਿੱਜ ਵਿੱਚ ਰੱਖ ਦਈਦੀ ਮਲਾਈ। ਤੇ ਇਹ ਮਲਾਈ ਨੂੰ ਮੈਂ ਮਲਾਈ ਨੂੰ ਮੱਖਣ ਕੱਢਾਂਗੇ ਆਪਾਂ ਮਲਾਈ ਤੋਂ ਮਿਕਸੀ ਵਿੱਚ। ਤੇ ਇਹ ਆਪਾਂ ਮਿਕਸੀ ਦੇ ਵਿੱਚ ਬਹੁਤ ਛੇਤੀ ਮੱਖਣ ਨਿਕਲ ਜਾਂਦਾ। ਤੇ ਇੱਥੇ ਮੈਂ ਮਿਕਸੀ ਦਾ ਜੱਗ ਲੈ ਲਿਆ ਸੀ ਤੇ ਆਪਾਂ ਮਲਾਈ ਨੂੰ ਮਿਕਸੀ ਦੇ ਵਿੱਚ ਪਾ ਦੇਵਾਂਗੇ। ਤੇ ਜੇ ਆਪਣੇ ਕੋਲ ਜਲਦੀ ਹੋਵੇ ਜਲਦੀ ਹੋਵੇ ਤੇ ਆਪਾਂ ਇਹਦੇ ਵਿੱਚ ਮਿਕਸੀ ਦੇ ਵਿੱਚ ਮੱਖਣ ਕੱਢ ਕੇ ਰੈਡੀ ਕਰ ਲਵਾਂਗੇ। ਇੰਨਾ ਟਾਈਮ ਨਹੀਂ ਲੱਗਦਾ ਵੀ ਇਹਦੇ ਵਿੱਚ। ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ ਨਾਰਮਲ, ਕਿਉਂਕਿ ਆਪਾਂ ਮਲਾਈ ਹੁਣੇ ਫਰਿੱਜ ਵਿੱਚੋਂ ਕੱਢੀ ਸੀ ਤੇ ਨਾਰਮਲ ਹੀ ਪਾਣੀ ਪਾ ਦਿੱਤਾ। ਹੁਣ ਅਸੀਂ ਮਿਕਸੀ ਨੂੰ ਥੋੜੀ ਥੋੜੀ ਰੋਕ ਰੋਕ ਕੇ ਮਿਕਸੀ ਚਲਾਵਾਂਗੇ। ਹੁਣ ਅਸੀਂ ਚੈੱਕ ਕਰ ਲਵਾਂਗੇ ਮੱਖਣ ਨਿਕਲਿਆ ਕਿ ਨਹੀਂ ਨਿਕਲਿਆ ਮੱਖਣ। ਤੇ ਮੱਖਣ ਵੇਖੋ ਤੁਸੀਂ, ਇੱਕ ਸਕਿੰਟ ਦੇ ਵਿੱਚ ਹੀ ਮੱਖਣ ਕਿੰਨਾ ਵਧੀਆ ਨਿਕਲ ਗਿਆ। ਤੇ ਹੁਣ ਇਹਨੂੰ ਮੈਂ ਬੋਲ ਦੇ ਵਿੱਚ ਪਾ ਲਵਾਂਗੀ। ਇੱਥੇ ਲਿਆ ਸੀ ਮੈਂ ਬੋਲ, ਬੋਲ ਦੇ ਵਿੱਚ ਆਪਾਂ ਠੰਡਾ ਪਾਣੀ ਪਾ ਦੇਵਾਂਗੇ। ਤੇ ਜੱਗ ਵਿੱਚੋਂ ਕੱਢ ਕੇ ਮੱਖਣ ਜਿਹੜਾ ਆ ਉਹ ਆਪਾਂ ਠੰਡੇ ਪਾਣੀ ਦੇ ਵਿੱਚ ਹੀ ਪਾ ਦੇਵਾਂਗੇ ਇਸ ਤਰ੍ਹਾਂ। ਇਹ ਇੱਕ ਵਾਰੀ ਦਾ ਮੱਖਣ ਅਸੀਂ ਕੱਢ ਲਿਆ ਸੀ ਤੇ ਜਿਹੜੀ ਲੱਸੀ ਸੀ ਉਹ ਮੈਂ ਪਤੀਲੇ ਵਿੱਚ ਪਾ ਦੇਵਾਂਗੀ। ਆਪਾਂ ਲੱਸੀ ਜਿਹੜੀ ਸੀ ਇਹਨੂੰ ਵੀ ਨਹੀਂ ਆਪਾਂ ਵੇਸਟ ਕਰਨਾ ਵੀ। ਤੇ ਜਿਹੜਾ ਬਾਕੀ ਦਾ ਹਾਲੀ ਮੱਖਣ ਕੱਢਣ ਵਾਲਾ ਪਿਆ ਸੀ ਉਹ ਫੇਰ ਮੈਂ ਇਹਦੇ ਵਿੱਚ ਦੁਬਾਰਾ ਤੋਂ ਫੇਰ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਇੱਥੇ ਅਸੀਂ ਸਾਰਾ ਮੱਖਣ ਕੱਢ ਕੇ ਰੱਖ ਲਿਆ ਸੀ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਚਿਲ ਪਾਣੀ ਤੇ ਇਹਦੇ ਨਾਲ ਮੱਖਣ ਨੂੰ ਆਪਾਂ ਧੋ ਲਵਾਂਗੇ। ਤੇ ਮੱਖਣ ਨੂੰ ਮੈਂ ਦੋ ਕੁ ਵਾਰੀ ਧੋ ਲਵਾਂਗੀ, ਜਿਹੜਾ ਵਾਈਟ ਪਾਣੀ ਉਹ ਨਿਕਲ ਜਾਏਗਾ ਘਿਓ ਦੇ ਮੱਖਣ ਦੇ ਵਿੱਚੋਂ। ਲੱਸੀ ਜਿਹੜੀ ਹੁੰਦੀ ਖਟਾਸ ਨਾ ਆਵੇ ਲੱਸੀ ਦੀ। ਹੁਣ ਬਣਾਵਾਂਗੇ ਜੀ ਆਪਾਂ ਮੱਖਣ ਦਾ ਘਿਓ। ਤੇ ਗੈਸ ਉੱਪਰ ਮੈਂ ਕੜਾਈ ਰੱਖ ਦਿੱਤੀ ਸੀ ਤੇ ਹੁਣ ਆਪਾਂ ਇਹਦੇ ਵਿੱਚ ਮੱਖਣ ਪਾ ਦੇਵਾਂਗੇ। ਗੈਸ ਉੱਪਰ ਰੱਖਤਾ ਹੈ ਅਸੀਂ ਘਿਓ ਬਣਾਉਣ ਵਾਸਤੇ ਤੇ ਇੰਡਕਸ਼ਨ ਉੱਪਰ ਬਣਾਵਾਂਗੇ ਆਪਾਂ ਜਿਹੜੀ ਆਪਾਂ ਲੱਸੀ ਸੀ ਇਹਦਾ ਪਨੀਰ ਬਣਾ ਕੇ ਤਿਆਰ ਕਰ ਲਵਾਂਗੇ। ਤੇ ਆਪਾਂ ਕੋਈ ਚੀਜ਼ ਵੇਸਟ ਨਹੀਂ ਕਰਨੀ ਵੀ, ਸਾਰੀਆਂ ਚੀਜ਼ਾਂ ਦੀ ਆਪਾਂ ਵਰਤੋਂ ਕਰਾਂਗੇ।
ਇੱਥੇ ਲਿਆ ਜੀ ਮੈਂ ਨਿੰਬੂ ਦਾ ਰਸ ਤੇ ਥੋੜਾ ਜਿਹਾ ਵਿੱਚ ਮੈਂ ਪਾਣੀ ਪਾਤਾ ਸੀ, ਤੇ ਇਹ ਨਿੰਬੂ ਦਾ ਰਸ ਪਾ ਕੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾ ਕੇ ਤੇ ਹਿਲਾਈ ਜਾਵਾਂਗੇ। ਤੇ ਦੁੱਧ ਉਸੇ ਵੇਲੇ ਫੁੱਟਣਾ ਤਿਆਰ ਹੋ ਗਿਆ। ਤੇ ਦੋ ਕੁ ਮਿੰਟ ਵਾਸਤੇ ਹੋਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਕਾਵਾਂਗੇ, ਜਿਹੜਾ ਚੰਗੀ ਤਰ੍ਹਾਂ ਫੁੱਟੀਆਂ ਬੱਝ ਜਾਣਗੀਆਂ। ਪਾਣੀ ਪਾਣੀ ਅਲੱਗ ਹੋ ਜਾਏਗਾ, ਦੁੱਧ ਦੀਆਂ ਫੁੱਟੀਆਂ ਬੱਝ ਜਾਣਗੀਆਂ ਤੇ ਫਿਰ ਆਪਾਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਤਾਂ ਵੇਖੋ ਦੁੱਧ ਫੁੱਟ ਗਿਆ। ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਹੁਣ ਅਸੀਂ ਦੁੱਧ ਨੂੰ ਪੁਣ ਲਵਾਂਗੇ। ਇੱਥੇ ਮੈਂ ਪਤਲਾ ਜਿਹਾ ਕੱਪੜਾ ਲਿਆ ਸੀ ਤੇ ਇਹਦੇ ਉੱਪਰ ਆਪਾਂ ਦੁੱਧ ਨੂੰ ਪਾ ਦੇਵਾਂਗੇ। ਤੇ ਜਿਹੜਾ ਆਹ ਵਾਲਾ ਪਾਣੀ ਗਰਮ ਆ, ਇਹ ਵੀ ਨਹੀਂ ਅਸੀਂ ਵੇਸਟ ਕਰਨਾ। ਜਿਹੜੇ ਸਾਡੇ ਘਿਓ ਵਾਲੇ ਭਾਂਡੇ ਸੀ, ਮੈਂ ਇਹਦੇ ਨਾਲ ਉਹਨਾਂ ਦਾ ਘਿਓ ਕੱਢ ਦੇਵਾਂਗੀ। ਤੇ ਪਨੀਰ ਨੂੰ ਆਪਾਂ ਪਾਣੀ ਪਾ ਕੇ ਧੋ ਲਵਾਂਗੇ। ਪਨੀਰ ਦੇ ਉੱਪਰ ਆਪਾਂ ਥੋੜਾ ਜਿਹਾ ਇਹਨੂੰ ਦਬਾਅ ਪਾ ਦੇਵਾਂਗੇ। ਇੱਧਰ ਜਿਹੜਾ ਆਪਾਂ ਘਿਓ ਰੱਖਿਆ ਸੀ, ਘਿਓ ਵੀ ਐ ਕੜ ਗਿਆ ਆ। ਤੇ ਇੱਧਰ ਘਿਓ ਵੀ ਬਣ ਕੇ ਰੈਡੀ ਹੋ ਗਿਆ ਆ। ਤੇ ਘਿਓ ਨੂੰ ਆਪਾਂ ਜ਼ਿਆਦਾ ਨਹੀਂ ਗਾ ਲਾਲ ਲਾਲ ਕਰਨਾ ਵੀ। ਤੇ ਆਹ ਜਿਹੜੀ ਵਾਈਟ ਛਿੱਡੀ ਆ, ਇਹਨੂੰ ਆਪਾਂ ਹੁਣ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੇ ਗਰਮ ਘਿਓ ਆ ਤੇ ਇਹਨੇ ਆਪਣੇ ਆਪ ਹੀ ਇਹਨੇ ਬਰਾਊਨ ਹੋ ਜਾਣਾ ਆ। ਤੇ ਇੱਥੇ ਮੈਂ ਗੈਸ ਨੂੰ ਬੰਦ ਕਰ ਦੇਵਾਂਗੀ ਹੁਣ। ਤੇ ਆਹ ਵਾਈਟ ਜਿਹੜੀ ਛਿੱਡੀ, ਇਹਨੇ ਆਪਣੇ ਆਪ ਬਰਾਊਨ ਹੋ ਜਾਣਾ ਘਿਓ ਦੇ ਵਿੱਚ। ਹੁਣ ਅਸੀਂ ਘਿਓ ਨੂੰ ਪੁਣ ਲਵਾਂਗੇ ਤੇ ਜਿਹੜੀ ਵਿੱਚ ਛਿੱਡੀ ਸੀ ਉਹ ਤੁਸੀਂ ਦੇਖ ਸਕਦੇ ਬਰਾਊਨ ਬਰਾਊਨ ਹੋ ਗਈ। ਮੈਂ ਬੰਦ ਕਰਕੇ ਹੀ ਰੱਖ ਸੀ, ਗਰਮ ਘਿਓ ਦੇ ਵਿੱਚ ਹੀ ਬਰਾਊਨ ਹੋ ਗਈ ਸੀ। ਤੇ ਇੱਥੇ ਮੈਂ ਛਾਨਣੀ ਰੱਖ ਸੀ ਚਾਹ ਪਾਉਣੀ ਨਾਲ, ਆਪਾਂ ਘਿਓ ਨੂੰ ਪੁਣ ਲਵਾਂਗੇ।
ਇੱਧਰ ਤੁਸੀਂ ਦੇਖ ਸਕਦੇ ਘਿਓ ਨੂੰ ਆਪਾਂ ਪੁਣ ਕੇ ਰੱਖ ਲਿਆ ਤੇ ਘਰ ਦਾ ਘਿਓ ਸ਼ੁੱਧ, ਕਿੰਨਾ ਵਧੀਆ ਘਰ ਦਾ ਘਿਓ ਬਣਾ ਕੇ ਇਸ ਤਰ੍ਹਾਂ ਆਪਾਂ ਖਾਣਾ ਚਾਹੀਦਾ, ਕੋਈ ਚੀਜ਼ ਨਹੀਂ ਵੇਸਟ ਕਰਨੀ ਚਾਹੀਦੀ ਵੀ। ਹੁਣ ਬਣਾਵਾਂਗੇ ਜੀ ਆਪਾਂ ਆਟੇ ਦੀ ਪੰਜੀਰੀ, ਜਿਹੜੀ ਆਪਣੇ ਕੋਲ ਛਿੱਡੀ ਬਚੀ ਸੀ। ਇਹ ਵਾਲੀ ਛਿੱਡੀ ਆਪਾਂ ਇਹਨੂੰ ਵੇਸਟ ਨਹੀਂ ਕਰਨਾ, ਇਹਦੀ ਪੰਜੀਰੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਲੈ ਲਿਆ ਆਪਾਂ ਆਟਾ, ਤੇ ਆਟੇ ਨੂੰ ਘਿਓ ਦੇ ਵਿੱਚ ਭੁੰਨ ਲਵਾਂਗੇ। ਤੇ ਇੱਥੇ ਦੋ ਤਿੰਨ ਚਮਚੇ ਮੈਂ ਵੇਸਣ ਵੀ ਐਡ ਵੀ ਕਰ ਦੇਵਾਂਗੀ, ਇਹਦੇ ਵਿੱਚ ਵੇਸਣ ਪਾ ਦੇਵਾਂਗੇ, ਆਟੇ ਦੇ ਨਾਲ ਹੀ ਭੁੰਨ ਲਵਾਂਗੇ ਵੇਸਣ ਨੂੰ ਵੀ। ਤੇ ਲੋ ਫਲੇਮ ਤੇ ਹੀ ਆਪਾਂ ਇਹਨੂੰ ਵੇਸਣ ਆਟੇ ਨੂੰ ਭੁੰਨ ਕੇ ਰੈਡੀ ਕਰਨਾ ਆ, ਹਾਈ ਫਲੇਮ ਤੇ ਨਹੀਂ ਭੁੰਨਾਂਗੇ। ਆਟੇ ਵੇਸਣ ਨੂੰ ਆਪਾਂ ਭੁੰਨ ਲਿਆ ਸੀ, ਹੁਣ ਇਹਦੇ ਵਿੱਚ ਪਾ ਦੇਵਾਂਗੇ ਕਾਜੂ, ਬਦਾਮ, ਤੇ ਇੱਥੇ ਪਾਵਾਂਗੇ ਫੁੱਲ ਮਖਾਣੇ। ਫੁੱਲ ਮਖਾਣੇ ਮੈਂ ਪਹਿਲੇ ਨਹੀਂ ਸੀ ਭੁੰਨੇ ਤੇ ਹੁਣ ਆਪਾਂ ਇਹਦੇ ਵਿੱਚ ਇਹਨਾਂ ਨੂੰ ਭੁੰਨ ਲਵਾਂਗੇ। ਤੇ ਇੱਥੇ ਨਾਲ ਹੀ ਪਾ ਦੇਵਾਂਗੇ ਮੈਂ ਸੌਗੀ। ਤੇ ਇਹਨਾਂ ਨੂੰ ਆਪਾਂ ਡਰਾਈ ਫਰੂਟ ਨੂੰ ਵੀ ਆਪਾਂ ਇਹਦੇ ਨਾਲ ਹੀ ਭੁੰਨ ਲਵਾਂਗੇ ਆਟੇ ਦੇ। ਤਿੰਨ ਚਾਰ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨਾਂਗੇ। ਹੁਣ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਜਿਹੜੀ ਛਿੱਡੀ ਅਸੀਂ ਘਿਓ ਵਾਲੀ ਕੱਢੀ ਸੀ। ਘਿਓ ਇਸ ਕਰਕੇ ਨਹੀਂ ਆਪਾਂ ਜ਼ਿਆਦਾ ਪਾਇਆ ਕਿ ਛਿੱਡੀ ਦੇ ਵਿੱਚ ਵੀ ਘਿਓ ਹੁੰਦਾ ਆ, ਤੇ ਘਿਓ ਆਪਾਂ ਇੰਨਾ ਜ਼ਿਆਦਾ ਬਿਲਕੁਲ ਨਹੀਂ ਆਪਾਂ ਇਹਦੇ ਵਿੱਚ ਘਿਓ ਨੂੰ ਪਾਉਣਾ ਵੀ, ਛਿੱਡੀ ਦੇ ਵਿੱਚੋਂ ਵੀ ਘਿਓ ਨਿਕਲ ਆਉਂਦਾ ਆ। ਤੇ ਇੱਥੇ ਲਿਆ ਸੀ ਆਪਾਂ ਨਾਰੀਅਲ ਦਾ ਬਰਾਦਾ, ਇਹਨੂੰ ਵੀ ਨਾਲ ਹੀ ਭੁੰਨਾਂਗੇ। ਤੇ ਇੱਥੇ ਲਈ ਸੀ ਆਪਾਂ ਖੰਡ। ਹੁਣ ਸਾਰੀਆਂ ਚੀਜ਼ਾਂ ਮਿਕਸ ਕਰ ਦੇਵਾਂਗੇ। ਤੇ ਲੋ ਜੀ, ਪੰਜੀਰੀ ਬਣ ਕੇ ਰੈਡੀ ਆ। ਤੇ ਛਿੱਡੀ ਪਾਉਣ ਨਾਲ ਘਿਓ ਕਿੰਨਾ ਵਿੱਚੋਂ ਨਿਕਲ ਆਇਆ ਆ ਤੇ ਬਹੁਤ ਵਧੀਆ ਇਹ ਪੰਜੀਰੀ ਬਣੀ, ਕੋਈ ਚੀਜ਼ ਆਪਾਂ ਵੇਸਟ ਨਹੀਂ ਕੀਤੀ ਵੀ। ਮਲਾਈ ਤੋਂ ਆਪਾਂ ਤਿੰਨ ਚੀਜ਼ਾਂ ਤਿਆਰ ਕਰ ਦਿੱਤੀਆਂ ਸੀ। ਤੇ ਗੈਸ ਨੂੰ ਬੰਦ ਕਰ ਦੇਵਾਂਗੇ ਹੁਣ। ਇੱਧਰ ਪਨੀਰ ਵੀ ਬਣ ਕੇ ਤਿਆਰ ਆ। ਤੇ ਪਨੀਰ ਵੇਖੋ ਤੁਸੀਂ ਕਿੰਨਾ ਵਧੀਆ ਪਨੀਰ ਵੀ ਬਣ ਗਿਆ ਆ। ਤੇ ਪਨੀਰ ਨੂੰ ਆਪਾਂ ਹੁਣ ਕੱਟ ਦੇਵਾਂਗੇ। ਤੇ ਪਨੀਰ ਵੇਖੋ ਕਿੰਨਾ ਵਧੀਆ ਜਾਲੀਦਾਰ ਪਨੀਰ ਬਣਿਆ, ਬਹੁਤ ਵਧੀਆ ਪਨੀਰ ਘਰ ਵਿੱਚ ਬਣ ਕੇ ਤਿਆਰ ਹੋਇਆ ਆ। ਆਪਾਂ ਦੁੱਧ ਤੋਂ ਪਨੀਰ ਬਣਾਤਾ ਤੇ ਪਨੀਰ ਨੂੰ ਆਪਾਂ ਹੁਣ ਕੱਟ ਦੇਵਾਂਗੇ।
ਤੇ ਇੱਥੇ ਮੈਂ ਸਾਰਾ ਪਨੀਰ ਨੂੰ ਕੱਟ ਲਿਆ ਸੀ। ਦੁੱਧ ਤੋਂ, ਮਲਾਈ ਤੋਂ ਤੁਸੀਂ ਦੇਖ ਸਕਦੇ ਆਪਾਂ ਕਿੰਨੀਆਂ ਚੀਜ਼ਾਂ ਬਣਾ ਕੇ ਤਿਆਰ ਕੀਤੀਆਂ। ਇੱਕ ਘਿਓ ਬਣਾ ਲਿਆ ਸੀ, ਨਾਲ ਹੀ ਪਨੀਰ ਬਣਾ ਲਿਆ, ਤਾਂ ਤੁਸੀਂ ਪਨੀਰ ਵੀ ਦੇਖ ਸਕਦੇ ਬਹੁਤ ਵਧੀਆ ਪਨੀਰ ਬਣਿਆ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਦੁੱਧ ਤੋਂ ਛਿੱਡੀ, ਘਿਓ ਤੋਂ ਛਿੱਡੀ ਲੱਥੀ ਸੀ, ਤੇ ਉਹਦੀ ਆਪਾਂ ਪੰਜੀਰੀ ਵੀ ਬਣਾ ਲਈ ਆ, ਤੇ ਬਹੁਤ ਸਵਾਦ ਪੰਜੀਰੀ ਵੀ ਬਣਦੀ ਆ। ਤੇ ਤੁਸੀਂ ਦੁੱਧ ਦਾ ਵੇਸਟ ਨਹੀਂ ਕਰਨਾ, ਮਲਾਈ ਤੁਸੀਂ ਇਸ ਤਰ੍ਹਾਂ ਹਰ ਇੱਕ ਚੀਜ਼ ਬਣਾਇਆ ਕਰੋ ਵੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ, ਤੇ ਤੁਹਾਡੇ ਸਾਨੂੰ ਬਹੁਤ ਲੋੜ ਸਬਸਕ੍ਰਾਈਬ ਕਰਨ ਦੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।